ਹੈਲੋ ਗਾਇਸ, ਕੀ ਹਾਲ ਜੀ ਸਾਰੇ ਜਣੇ? ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਹੈਗਾ ਵਾ ਸੰਡੇ ਤੇ ਅੱਜ ਹੈਗਾ ਆਪਣਾ ਫੋਰਥ ਵਲੌਗ। ਤੇ ਅੱਜ ਆਪਾਂ ਜਾਣਾ ਵਾ ਵਿਆਹ ਤੇ, ਮਾਝੇ ਵਿਆਹ ਤੇ ਜਾਣਾ ਵਾ। ਦਾਦੀ ਦੀ ਰਿਸ਼ਤੇਦਾਰੀ ਕੋਈ, ਉੱਥੇ ਵਿਆਹ ਵਾ ਤੇ ਨਾਲੇ ਅੱਜ ਆਪਾਂ ਤੁਹਾਨੂੰ ਵਿਆਹ ਵਿਖਾਵਾਂਗੇ। ਤੇ ਹੁਣ ਆਪਾਂ ਚੱਲੇ ਆਂ ਮੱਝਾਂ 'ਚ ਤੇ ਗੋਹਾ ਆਪਾਂ ਪਹਿਲਾਂ ਇਕੱਠਾ ਕਰਤਾ ਸੀਗਾ। ਤੇ ਹੁਣ ਤੂੜੀ ਤਾੜੀ ਪਾ ਕੇ, ਪੱਠੇ ਪੁੱਠੇ ਪਾ ਕੇ ਤੁਹਾਨੂੰ ਮਿਲਦੇ ਆਂ। ਗਾਇਸ, ਮੱਝਾਂ ਚੋ ਕੇ ਤੇ ਨਹਾ ਧੋ ਕੇ ਆਪਾਂ ਹੋ ਗਏ ਰੈਡੀ ਤੇ ਹੁਣ ਆਪਾਂ ਚੱਲੇ ਆਂ। ਤੇ ਆ ਗੁਰਸਿਫਤ ਤਿਆਰ ਹੋ ਕੇ ਭੱਜੀ ਫਿਰਦੀ, ਤੁਹਾਨੂੰ ਮੈਂ ਵਿਖਾਉਣਾ ਵਾ। ਆਵੇ ਭੱਜੀ ਫਿਰਦੀ ਆ, ਆ ਭੱਜੀ ਫਿਰਦੀ।
ਜੋ ਤੁਸੀਂ ਖਾਣਾ ਹੈ, ਉਹ ਤੁਹਾਨੂੰ ਲੱਗੇਗਾ। ਜੋ ਤੁਸੀਂ ਖਾਣਾ, ਉਹਦੇ ਨਾਲ ਹੀ ਤੁਹਾਡੀ ਸਿਹਤ ਬਣਨੀ, ਦਵਾਈ ਨਾਲ ਸਿਹਤ ਨਹੀਂ ਬਣਨੀ। ਦਵਾਈ ਨੇ ਤੁਹਾਡੇ ਡਾਈਜੈਸਟਿਵ ਸਿਸਟਮ ਨੂੰ ਠੀਕ ਕਰਨਾ ਹੈ। ਜਦੋਂ ਤੁਸੀਂ ਸਾਡਾ ਟ੍ਰੀਟਮੈਂਟ ਲੈਣਾ ਸ਼ੁਰੂ ਕਰ ਦਿੰਦੇ ਹੈਗੇ ਹੋ, ਹਲਕੀਆਂ ਹਲਕੀਆਂ ਜਿਹੜੀਆਂ ਗੱਲਾਂ ਬਾਹਰ ਆਉਣੀਆਂ ਸ਼ੁਰੂ ਹੋ ਜਾਂਦੀਆਂ।
ਆ ਤਿਆਰ ਹੋ ਕੇ ਭੱਜੀ ਫਿਰਦੀ ਆ। ਲਾਈਟਾਂ ਵਾਲੇ ਬੂਟ ਪਾਏ ਨੇ। ਤੇ ਹੁਣ ਤੁਹਾਨੂੰ ਆਪਾਂ ਰਸਤੇ 'ਚ ਛੋਟੀਆਂ ਛੋਟੀਆਂ ਕਲਿੱਪਾਂ ਬਣਾਵਾਂਗੇ। ਤੇ ਇੱਧਰ ਮੰਮਾ ਦਸਤਾਰ ਬੰਨ੍ਹੀ ਜਾਂਦੇ ਆ। ਤੇ ਹੁਣ ਫਿਰ ਆਪਾਂ ਰਸਤੇ 'ਚ ਹੀ ਮਿਲਾਂਗੇ ਤੁਹਾਨੂੰ। Okay, bye. ਤੇ ਗਾਇਸ, ਹਰੀਕੇ ਆਪਾਂ ਆ ਚੁੱਕੇ ਆ। ਤੁਹਾਨੂੰ ਮੈਂ ਵਿਖਾਉਣਾ ਹੁਣ ਦਰਿਆ ਆਉਣ ਵਾਲਾ ਹੀ ਆ, ਵਿਖਾਉਣਾ ਤੁਹਾਨੂੰ ਮੈਂ, ਨਾਲੇ ਨਹਿਰਾਂ ਵਿਖਾਉਣਾ। ਆਹ ਆ ਗਈ ਨਹਿਰ, ਪਹਿਲੀ ਨਹਿਰ। ਇਹ ਆ ਪਹਿਲੀ ਨਹਿਰ। ਤੇ ਆਹ ਆ ਗਈ ਦੂਜੀ ਨਹਿਰ। ਆ ਇੱਥੇ ਅਗਲੇ ਬੰਨੇ ਵੀ ਸੜਕ ਆ।
ਚੱਲ ਕੋਈ ਨੀ। ਉਹ ਆਨੰਦ ਕਾਰਜ ਕਰਾ ਕੇ ਉਹਨਾਂ ਫੇਰ ਆਉਣਾ।
ਆ ਗਿਆ ਦਰਿਆ।
ਤੇ ਗਾਇਜ਼, ਹੁਣ ਆਪਾਂ ਤੁਹਾਨੂੰ ਪੈਲਸ 'ਚ ਪਹੁੰਚ ਕੇ ਮਿਲਦੇ ਹਾਂ। ਓਕੇ, ਬਾਏ। ਗਾਇਜ਼, ਪੈਲਸ 'ਚ ਆਪਾਂ ਆ ਚੁੱਕੇ ਹਾਂ। ਇੱਥੇ ਬਹੁਤ ਭੀੜ ਆ ਤੇ ਤੁਹਾਨੂੰ ਮੈਂ ਅੰਦਰ ਜਾ ਕੇ ਮਿਲਦਾ। Okay, bye. ਤੇ ਗਾਇਜ਼, ਹੋ ਰਹੀ ਹੈ ਸਾਰੀ ਸਟੇਜ ਤੇ ਆ ਪੈਸੇ ਉੱਡਦੇ ਤੁਹਾਨੂੰ ਦੀਂਹਦੇ ਹੋਣਗੇ।
ਸਾਡੇ ਭਰਾਵਾਂ ਵੱਲੋਂ ਵੱਡੇ ਵੱਡੇ note, thank you.
ਤੇ ਹੁਣ ਤੁਹਾਨੂੰ ਆਪਾਂ ਗੱਡੀ 'ਚ ਮਿਲਦੇ ਹਾਂ। Okay, bye. Guys, ਆਪਾਂ ਗਏ ਸੀ ਵਿਆਹ ਤੇ, ਤੇ ਵਿਆਹ ਤੋਂ ਆਪਾਂ ਆ ਚੁੱਕੇ ਹਾਂ ਤੇ ਹੁਣ ਆਪਾਂ ਵਿਹਲੇ ਕੱਢੀ ਜਾਂਦੇ ਹਾਂ ਗੇੜੇ ਟਿਊਸ਼ਨੋਂ ਆ ਕੇ। ਤੇ ਆ ਮੇਰੀ ਭੈਣ ਥੱਲੇ ਬੈਠੀ ਹੋਈ ਆ। ਮੱਝਾਂ ਜੀਭਾਂ ਕਿਵੇਂ ਕੱਢਦੀਆਂ? ਮੱਝਾਂ ਜੀਭਾਂ ਕਿਵੇਂ ਕੱਢਦੀਆਂ? ਹਾਂ, ਕੱਢੀ ਕੱਢੀ, ਕਿਵੇਂ ਕੱਢਦੀਆਂ ਜੀਭਾਂ ਮੱਝਾਂ? ਤੇ ਗਾਇਜ਼, ਅਸੀਂ ਥੱਲੇ ਭੁੰਜੇ ਆਸਣ ਲਾਏ ਹੋਏ ਆ ਕਿਉਂਕਿ ਸ਼ਹੀਦੀ ਦਿਹਾੜੇ ਆਉਣ ਵਾਲੇ ਨੇ ਤੇ ਆਪਾਂ ਨੂੰ ਸਾਰਿਆਂ ਨੂੰ ਥੱਲੇ ਆਸਣ ਲਾਉਣੇ ਚਾਹੀਦੇ ਆ, ਕਿਉਂਕਿ ਛੋਟੇ ਸਾਹਿਬਜ਼ਾਦੇ ਨੇ ਆਪਣੇ ਲਈ ਕੁਰਬਾਨੀਆਂ ਦਿੱਤੀਆਂ ਨੇ ਤੇ ਆਪਾਂ ਨੂੰ ਮਹਿਸੂਸ ਕਰਨਾ ਚਾਹੀਦਾ ਉਹ ਵੇਲਾ। ਇਸ ਕਰਕੇ ਆਪਾਂ ਨੂੰ ਆਸਣ ਥੱਲੇ ਲਾਉਣੇ ਚਾਹੀਦੇ ਆ। ਤੇ ਗਾਇਜ਼, ਵਲੌਗ ਨੂੰ ਹੁਣ ਆਪਾਂ ਕਰਦੇ ਆਂ ਐਂਡ। ਤੇ ਤੁਸੀਂ ਕਮੈਂਟ 'ਚ ਜ਼ਰੂਰ ਦੱਸਿਓ ਵੀ ਤੁਹਾਨੂੰ ਸਾਡੇ ਵਲੌਗ ਕਿਵੇਂ ਦੇ ਲੱਗਦੇ ਆ ਤੇ ਆਪਾਂ ਜਲਦੀ ਤੋਂ ਜਲਦੀ ਅਗਲਾ ਵਲੌਗ ਵੀ ਪਾਵਾਂਗੇ। Thanks for watching, bye.